ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਝੇ ਦੁਆਬੇ ਦੇਸ਼ ਮਝਾਰੀ, ਸੁਧ ਪਸਰੀ ਸਤਿਗੁਰ ਕੀ ਸਾਰੀ। ਭਏ ਸ਼ਸਤਰ ਧਾਰੀ ਬਲ ਭਾਰੀ, ਸੈਣ ਸਕੇਲਣ ਕਰਤੇ ਉਚਾਰੀ। ਸੁਣ ਦੋਨੋਂ ਦੇਸ਼ਨ ਕੇ ਜੋਧਾ, ਲਰਹਿ ਮਰਹਿ ਮਾਰਹਿ ਧਰ ਕ੍ਰੋਧਾ। ਇਕੱਠੇ ਹੋਏ ਚਾਰ ਸਹਿਸ ਪੂਰ, ਹੇਤ ਜੀਵ ਕਾ ਆਏ ਹਦੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮ ਸਨਮਾਨਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਚਰਨਾਂ ਕਮਲਾਂ ਦਾ ਪਿਆਰ, ਮਹਾਰਾਜ ਸਾਹਿਬ ਜੀ ਦੇ ਦਰਬਾਰ ਦਾ ਸੁੱਖ ਲੈ ਰਹੇ ਹੋ। ਆਓ ਗੁਰਮੁਖੋ, ਪ੍ਰੇਮ ਸਤਿਕਾਰ ਦੇ ਨਾਲ ਸਤਿਗੁਰੂ ਜੀ ਦਾ ਜੋ ਲੜੀਵਾਰ ਇਤਿਹਾਸ ਚੱਲ ਰਿਹਾ ਹੈ, ਉਸ ਲੜੀਵਾਰ ਇਤਿਹਾਸ ਦੇ ਨਾਲ ਜੁੜਨਾ ਕਰੀਏ। ਸਭ ਤੋਂ ਪ੍ਰਥਮ ਚੇਤੇ ਕਰੀਏ ਸਾਹਿਬ ਮਹਾਰਾਜ ਜੀ ਨੂੰ, ਤਾਂ ਕਿ ਸੁਰਤ ਦੇ ਵਿੱਚ ਉਹ ਇੱਕ ਖੇੜਾ ਬਣ ਜਾਵੇ, ਉਹ ਇੱਕ ਤਸਵੀਰ ਬਣ ਜਾਵੇ ਮਹਾਰਾਜ ਜੀ ਦੀ। ਜਿਵੇਂ ਜਿਵੇਂ ਇਤਿਹਾਸ ਚੱਲ ਰਿਹਾ, ਫਿਰ ਉਹ ਤਸਵੀਰ ਵੀ ਸੱਚੇ ਪਾਤਸ਼ਾਹ ਜੀ ਦੀ ਸਾਹਮਣੇ ਆਉਂਦੀ ਰਹੇ। ਪ੍ਰੇਮ ਦੇ ਨਾਲ ਆਖੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਧੰਨ ਧੰਨ ਸ਼੍ਰੀ ਹਰਿ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਇਤਿਹਾਸ ਅਸੀਂ ਸਰਵਣ ਕੀਤਾ ਹੈ, ਸਤਿਗੁਰੂ ਮਹਾਰਾਜ ਜੀ ਨੇ ਸਾਰੇ ਪਾਸੇ ਖਬਰ ਹੈ ਜਿਹੜੀ ਇਹ ਭੇਜ ਦਿੱਤੀ ਹੈ, ਸਾਰੇ ਮਸੰਦਾਂ ਨੂੰ ਖਬਰ ਇਹ ਭੇਜ ਦਿੱਤੀ ਹੈ ਕਿ ਸੱਚੇ ਪਾਤਸ਼ਾਹ ਜੀ ਅਕਾਲ ਦੀ ਫੌਜ ਸਾਜਣ ਲੱਗੇ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਬੰਦੇ ਦੀ ਫੌਜ ਨਹੀਂ, ਇਹ ਰੱਬ ਦੀ ਫੌਜ ਹੈ। ਇਹ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਫੌਜ ਹੈ। ਸਤਿਗੁਰੂ ਜੀ ਕਹਿੰਦੇ ਅਸੀਂ ਫੌਜਾਂ ਰੱਖਣੀਆਂ ਨੇ। ਯੋਧੇ ਬਲ ਭਾਰੀ ਨੇ ਜਿਹੜੇ, ਉਹ ਮਹਾਰਾਜ ਜੀ ਦੇ ਦਰ ਦੀ ਸਿਫਤ ਸੁਣ ਕੇ ਸੱਚੇ ਪਾਤਸ਼ਾਹ ਜੀ ਵੱਲ ਨੂੰ ਆ ਰਹੇ ਹਨ। ਆਓ ਇਸ ਤੋਂ ਅਗਲਾ ਪ੍ਰਸੰਗ ਆਪਾਂ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਮਾਝੇ ਦੁਆਬੇ ਦੇਸ਼ ਮਝਾਰੀ, ਸੁਧ ਪਸਰੀ ਸਤਿਗੁਰ ਕੀ ਸਾਰੀ।
ਮਾਝੇ ਅਤੇ ਦੁਆਬੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸੁਧ ਹੈ ਜਿਹੜੀ ਇਹ ਪਸਰ ਚੁੱਕੀ, ਭਾਵ ਖਬਰ ਹੈ ਜਿਹੜੀ ਚੌਂ ਪਾਸੇ ਫੈਲ ਚੁੱਕੀ ਹੈ।
ਭਏ ਸ਼ਾਸਤਰ ਧਾਰੀ ਬਲ ਭਾਰੀ, ਸੈਣ ਸਕੇਲਣ ਕਰਤ ਉਚਾਰੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਣ ਸੈਨਾ ਇਕੱਠੀ ਕਰਨੀ ਹੈ, ਤੇ ਇਹ ਸੈਨਾ ਕਿਹਦੀ ਹੈ ਜੀ? ਸੱਚੇ ਪਾਤਸ਼ਾਹ ਨੇ ਜੇ ਅਕਾਲ ਤਖਤ ਸਾਹਿਬ ਸਾਜਿਆ, ਤਖਤ ਸਾਜਿਆ ਹੈ ਤੇ ਤਖਤ ਤੇ ਬੈਠਣਾ ਕੀਤਾ, ਤੇ ਮਹਾਰਾਜ ਜੀ ਨੇ ਇਹ ਨਹੀਂ ਕਿਹਾ ਕਿ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਤਖਤ ਹੈ। ਜਿਵੇਂ ਮੁਗਲਾਂ ਦਾ ਤਖਤ ਜਾਂ ਰਾਜਾ ਕੋਈ ਵੀ ਹੁੰਦਾ ਸੀ, ਉਹ ਆਪਣਾ ਨਾਮ ਲਿਖ ਕੇ ਬੋਲਦਾ ਸੀ ਵੀ ਇਹ ਫਲਾਨੇ ਰਾਜੇ ਦਾ ਤਖਤ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਤਨ ਅਕਾਲ ਪੁਰਖ ਦਾ ਦਿੱਤਾ ਹੋਇਆ ਤੇ ਇਹ ਤਖਤ ਵੀ ਅਕਾਲ ਪੁਰਖ ਦਾ ਹੈ। ਈਵਨ ਕਿ ਜੋ ਵੀ ਗੁਰੂ ਸਾਹਿਬ ਜੀ ਨੇ ਜਿਹੜੀ ਜਿਹੜੀ ਵੀ ਚੀਜ਼ ਦਰ ਤੇ ਦਿਖਦੀ ਹੈ, ਇਹ ਸਾਰੀ ਅਕਾਲ ਪੁਰਖ ਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਫੌਜਾਂ ਬੰਦੇ ਦੀਆਂ ਨਹੀਂ, ਅਕਾਲ ਪੁਰਖ ਦੀਆਂ ਫੌਜਾਂ ਹਨ। ਇਹ ਫੌਜਾਂ ਮਹਾਰਾਜ ਇਕੱਠੀਆਂ ਕਰਨ ਲੱਗੇ ਹਨ, ਸੈਨਾ ਇਕੱਠੀ ਕਰਨ ਲੱਗੇ ਹਨ।
ਸੁਣ ਦੋਨੋਂ ਦੇਸ਼ਨ ਕੇ ਜੋਧਾ, ਲਰਹਿ ਮਰਹਿ ਮਾਰੈ ਤਰ ਕ੍ਰੋਧਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣ ਕੇ ਦੋਨਾਂ ਦੇਸ਼ਾਂ ਦੇ ਯੋਧਿਆਂ 'ਚ ਬਹੁਤ ਜ਼ਿਆਦਾ ਉਤਸਵ ਉਤਸ਼ਾਹ ਸੀ ਜਿਹੜਾ ਇਹ ਭਰ ਚੁੱਕਾ ਹੈ। ਅੱਗੇ ਮਹਾਰਾਜ ਜੀ ਬੇਨਤੀ, ਅੱਗੇ ਇਤਿਹਾਸ ਦੇ ਵਿੱਚ ਜੋ ਹੈ ਇਹ ਆਏਗਾ, ਸੱਚੇ ਪਾਤਸ਼ਾਹ ਜੀ ਕੋਲ ਕਿਵੇਂ ਯੋਧੇ ਆਉਂਦੇ ਨੇ ਤੇ ਕਿਹੜੇ ਯੋਧੇ ਆਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਉਹ ਯੋਧੇ ਆਉਣ ਦੀ ਤਿਆਰੀ ਕਰ ਰਹੇ ਹਨ ਤੇ ਲੜਨ ਦੀ ਅਤੇ ਜੰਗ ਦੇ ਮੈਦਾਨ ਦੇ ਵਿੱਚ ਮਰਨ ਦੀ ਤਿਆਰੀ ਕਰ ਰਹੇ ਨੇ। ਦੇਖੋ, ਸੱਚੇ ਪਾਤਸ਼ਾਹ ਜੀ ਦਾ ਨਾਮ ਹੀ ਸੁਣਿਆ ਤੇ ਅੰਦਰ ਐਨ ਚੜ੍ਹਦੀ ਕਲਾ ਵਾਲਾ, ਅੰਦਰ ਐਨ ਉਤਸ਼ਾਹ ਦੇ ਨਾਲ ਭਰ ਗਿਆ। ਆਪਾਂ ਵੀ ਜਦੋਂ ਸੱਚੇ ਪਾਤਸ਼ਾਹ ਜੀ ਦਾ ਨਾਮ ਲਈਏ ਨਾ, ਤੇ ਸਾਡਾ ਵੀ ਅੰਦਰ ਇਸੇ ਤਰ੍ਹਾਂ ਭਰ ਜਾਣਾ ਚਾਹੀਦਾ। ਮਹਾਰਾਜ ਸਾਹਿਬ ਜੀ ਨੇ ਇਹ ਖਬਰ ਭੇਜੀ, ਯੋਧਿਆਂ ਤੱਕ ਖਬਰ ਗਈ ਤੇ ਯੋਧੇ ਸਤਿਗੁਰੂ ਵੱਲ ਨੂੰ ਆ ਰਹੇ ਹਨ, ਤਿਆਰੀ ਕਰ ਰਹੇ ਹਨ।
ਇਕੱਠੇ ਹੋਏ ਚਾਰ ਸੈ ਸੂਰ, ਹੇਤ ਜੀਵ ਕਾ ਆਏ ਹਦੂਰ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਅੱਜ ਸਾਹਿਬ ਜੀ ਦਾ ਦਰਬਾਰ ਲੱਗਿਆ ਹੋਇਆ ਹੈ। ਮਹਾਰਾਜ ਤਖਤ ਤੇ ਸਜ ਕੇ ਬੈਠੇ ਸਨ। ਸਾਹਮਣਿਓਂ ਸੰਗਤ, ਹਰ ਰੋਜ਼ ਨਵੀਆਂ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ ਦੇ ਲਈ। ਕਹਿਣ ਤੋਂ ਭਾਵ ਜਿਹੜੀਆਂ ਪਹਿਲਾਂ ਸੰਗਤਾਂ ਆਉਂਦੀਆਂ ਨੇ ਉਹ ਤੇ ਜੁੜੀਆਂ ਹੀ ਨੇ, ਦੂਰੋਂ ਦੂਰੋਂ ਵੀ ਬੜੀਆਂ ਸੰਗਤਾਂ ਆਉਂਦੀਆਂ, ਨਵੀਆਂ ਸੰਗਤਾਂ, ਨਵੀਨ ਸੰਗਤਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਸਜ ਕਰ ਬੈਠੇ ਨੇ। ਇੱਥੇ ਸਤਿਗੁਰੂ ਜੀ ਦੇ ਦੀਵਾਨ ਦੇ ਵਿੱਚ ਚਾਰ ਸੌ ਯੋਧੇ, ਦੋਨਾਂ ਦੇਸ਼ਾਂ ਦੇ ਯੋਧੇ ਮਹਾਬਲੀ ਸਨ ਜਿਹੜੇ, ਇਹ ਚਾਰ ਸੌ ਇਕੱਠੇ ਹੋ ਕੇ ਆਏ ਹਨ।
ਥਿਰੇ ਤਖਤ ਪਰ ਸਤਿਗੁਰ ਹੀਰੇ, ਸਭ ਹਿਨ ਬੰਦਨ ਕਰਤ ਸਬੇਰੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੋਹਣੇ ਤਖਤ ਤੇ ਬੈਠਿਆਂ ਵੇਖਿਆ ਤੇ ਮਨ ਦਾ ਖੇੜਾ, ਮਨ ਦਾ ਆਨੰਦ ਪ੍ਰਬਲ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਸਤਿਗੁਰੂ ਜੀ ਨੂੰ ਚਾਰ ਸੌ ਯੋਧੇ ਇਕੱਠੇ ਆਏ। ਚਾਰ ਸੌ ਯੋਧਿਆਂ ਨੇ ਇਕੱਠਿਆਂ ਨੇ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਬੰਦਨਾ ਕੀਤੀ ਹੈ।
ਬੈਠੇ ਨਹੀਂ ਖਰੇ ਸਭ ਰਹੇ, ਭਿਖ ਸ੍ਰੀ ਹਰਿ ਗੁਰੂ ਗੋਬਿੰਦ ਬਚ ਕਹੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ, ਜਿਵੇਂ ਸੰਗਤਾਂ ਤਾਂ ਸਾਰੀਆਂ ਮੱਥਾ ਟੇਕ ਕੇ ਬੈਠ ਜਾਂਦੀਆਂ ਸਨ, ਤੇ ਇਹ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਬੈਠੇ ਨਹੀਂ, ਪਿੱਛੇ ਜਾ ਕੇ ਖੜੇ ਹੋ ਗਏ। ਹੁਣ ਚਾਰ ਸੌ ਬੰਦਾ ਵੇਖੋ ਕਿੰਨਾ ਇਕੱਠ ਹੁੰਦਾ ਹੈ। ਚਾਰ ਸੌ ਬੰਦਾ ਖੜਾ ਰਵੇ ਪਿੱਛੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਿਗਾਹ ਤੇ ਜਾਏਗੀ। ਬੰਦਾ ਤਾਂ ਸੰਗਤ ਦੇ ਵਿੱਚੋਂ ਇੱਕ ਖੜਾ ਹੋ ਜੇ ਤਾਂ ਵੀ ਨਿਗਾਹ ਜਾਂਦੀ ਹੈ, ਤੇ ਸਾਹਿਬ ਮਹਾਰਾਜ ਜੀ ਦੇ ਇਹ ਸਾਹਮਣੇ ਖਲੋ ਗਏ, ਚਾਰ ਸੌ ਬੰਦੇ ਇਕੱਠੇ ਹੋ ਕੇ ਖਲੋ ਗਏ ਹਨ।
ਅਹਿ ਕੌਣ ਇਨ ਬੂਝਣ ਕਰੋ, ਠਾਂਡੇ ਕੌਣ ਮਨੋਰਥ ਧਰੋ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤਾ, ਜਿਹੜਾ ਕੋਲੇ ਸੇਵਕ ਖੜਾ ਸੀ, ਸਿੰਘ ਖੜਾ ਸੀ, ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਮੱਥਾ ਟੇਕ ਕੇ ਇਹ ਸਿੰਘ ਬੈਠੇ ਨਹੀਂ, ਕੌਣ ਨੇ? ਜਾਓ ਜਾ ਕੇ ਇਹਨਾਂ ਨੂੰ ਪੁੱਛਣਾ ਕਰੋ ਵੀ ਇਹ ਕਿੱਥੋਂ ਆਏ ਨੇ, ਕੌਣ ਨੇ ਤੇ ਇਹਨਾਂ ਦਾ ਮਨੋਰਥ ਕੀ ਹੈ। ਮੱਥਾ ਟੇਕ ਕੇ ਬੈਠੇ ਕਿਉਂ ਨਹੀਂ, ਇਹਨਾਂ ਦਾ ਮਨ ਕੀ ਕਹਿੰਦਾ ਵੀ ਬੈਠਣਾ ਕਿਉਂ ਨਹੀਂ ਹੈ। ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕਰਕੇ ਭੇਜਿਆ ਹੈ।
ਜਾਏ ਮੇਵਰੇ ਬੂਝਣ ਕੀਨੇ, ਕੋਣ ਦੇਸ਼ ਤੇ ਆਏ ਨਵੀਨੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਵੜੇ ਸਿੰਘ ਨੂੰ ਭੇਜਿਆ। ਮੇਵੜੇ ਸਿੰਘ ਕੌਣ ਹੁੰਦੇ ਸੀ ਜੀ? ਜਿਵੇਂ ਆਪਾਂ ਪਹਿਲਾਂ ਵੀ ਬਚਨ ਕੀਤੇ, ਜਿਹੜੇ ਗੁਰੂ ਸਾਹਿਬ ਜੀ ਦੇ ਆਉਣ ਦੀ ਅਰਦਾਸ ਕਰਦੇ ਹੁੰਦੇ ਸਨ, ਕਹਿੰਦੇ ਹੁੰਦੇ ਸਨ ਨਾ ਵੀ ਸਾਵਧਾਨ, ਗੁਰੂ ਸਾਹਿਬ ਸੱਚੇ ਪਾਤਸ਼ਾਹ ਹੁਣ ਇੱਥੇ ਆ ਰਹੇ ਨੇ, ਦਰਸ਼ਨੀ ਡਿਉਢੀ ਵੱਲ ਆ ਰਹੇ ਨੇ। ਜਾਂ ਫਿਰ ਉਹ ਆਵਾਜ਼ਾਂ ਲਾ ਕੇ ਕਿਹਾ ਕਰਦੇ ਸਨ, ਮਹਾਰਾਜ ਜੀ ਦਾ ਹੁਕਮ ਹੈ ਅੱਜ ਤੋਂ ਦਰ ਘਰ ਦੇ ਵਿੱਚ ਆਹਾ ਵਰਤੇਗਾ, ਅੱਜ ਤੋਂ ਦਰ ਘਰ ਦੇ ਵਿੱਚ ਆਹ ਗੱਲ ਸ਼ੁਰੂ, ਆਹ ਹੁਕਮ ਸ਼ੁਰੂ ਹੋਇਆ ਹੈ। ਤੇ ਸੱਚੇ ਪਾਤਸ਼ਾਹ ਜੀ ਨੇ ਉਸੇ ਮੇਵਰੇ ਸਿੰਘ ਨੂੰ ਭੇਜਿਆ ਹੈ, ਜਾਓ ਜਾ ਕੇ ਪੁੱਛ ਕੇ ਆਓ ਇਹਨਾਂ ਦਾ ਮਨੋਰਥ ਕੀ ਹੈ।
ਠਾਂਡੇ ਰਹੋ ਕਹੋ ਨਿਜ ਕਾਜਾ, ਪੂਛਤ ਆਪ ਗਰੀਬ ਨਿਵਾਜ਼ਾ।
ਤੇ ਜਾ ਕੇ ਮੇਵੜੇ ਸਿੰਘ ਨੇ ਕਿਵੇਂ ਪੁੱਛਿਆ ਜੀ? ਸੰਗਤ ਦੇ ਵਿੱਚ ਜੇ ਸਿੱਖਾਂ ਦੀ ਨਿਮਰਤਾ ਹੋਣੀ ਚਾਹੀਦੀ ਤੇ ਇਦਾਂ ਦੀ ਹੋਣੀ ਚਾਹੀਦੀ। ਇਹਦਾ ਮਤਲਬ ਇਹ ਨਹੀਂ ਵੀ ਨਿਮਰਤਾ ਇਕੱਲੇ ਦਰਬਾਰ ਸਾਹਿਬ ਦੇ ਵਿੱਚ ਰੱਖੀਏ, ਬਾਹਰ ਜਾ ਕੇ ਫੇਰ ਉਹੀ ਚੁਗਲੀਆਂ, ਫੇਰ ਉਹੀ ਕਿਸੇ ਬੰਦੇ ਨੂੰ ਮਾੜਾ ਬੋਲੀਏ। ਨਹੀਂ ਗੁਰਮੁਖੋ, ਅੰਦਰ ਨਿਮਰਤਾ ਵਸਣੀ ਚਾਹੀਦੀ ਹੈ, ਜਿੱਥੇ ਵੀ ਜਾਈਏ ਉੱਥੇ ਨਿਮਰਤਾ ਹੋਣੀ ਚਾਹੀਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੇਵੜੇ ਸਿੰਘ ਨਾਲੇ ਹੈ ਤਕੜੇ ਤਖਤਾਂ ਦੇ ਮਾਲਕ, ਹੈ ਤਕੜੀਆਂ ਨੌਕਰੀਆਂ ਦੇ ਮਾਲਕ, ਤੇ ਨਿਮਰਤਾ ਇੰਨੀ ਜ਼ਿਆਦਾ, ਗਲ 'ਚ ਪੱਲਾ ਪਾ ਕੇ ਦੋਨੋਂ ਹੱਥ ਜੋੜ ਕੇ ਜਾ ਕੇ ਪੁੱਛਦੇ ਨੇ ਵੀ ਤੁਹਾਡਾ ਮਨੋਰਥ ਕੀ ਹੈ ਗੁਰਮੁਖੋ, ਤੁਸੀਂ ਖੜੇ ਕਿਉਂ ਹੋਏ ਹੋ? ਇਹ ਸਾਡਾ ਸਵਾਲ ਨਹੀਂ, ਇਹ ਸੱਚੇ ਪਾਤਸ਼ਾਹ ਗਰੀਬ ਨਵਾਜ ਨੇ ਪੁੱਛਿਆ ਹੈ।
ਹਾਥ ਜੋਰ ਕਰ ਦੀਨ ਸੁਨਾਏ, ਹੇਤ ਜੀਵ ਕਾ ਹਮ ਚਲੇ ਆਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਮੇਵੜੇ ਸਿੰਘ ਨੂੰ ਉਹ ਚਾਰ ਸੌ ਯੋਧੇ ਕਹਿੰਦੇ ਨਾ ਜੀ, ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਅਸੀਂ ਤੇ ਦੂਰੋਂ ਦੂਰੋਂ ਦੇਸ਼ਾਂ ਚੋਂ ਆਏ ਹਾਂ। ਕਿਉਂ ਆਏ ਹਾਂ? ਸੱਚੇ ਪਾਤਸ਼ਾਹ ਕਹਿੰਦੇ ਅਸੀਂ ਫੌਜਾਂ ਸਜਾਉਣੀਆਂ ਨੇ। ਗੱਜ ਕੇ ਆਖੋ ਸਤਨਾਮ। ਅਸੀਂ ਫੌਜਾਂ ਸਜਾਉਣੀਆਂ ਨੇ, ਇਸੇ ਕਰਕੇ ਅਸੀਂ ਤੇ ਫੌਜੀ ਬਣ ਕੇ ਆਏ ਹਾਂ। ਫੌਜਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਲੜਾਂਗੇ ਤੇ ਮਰਾਂਗੇ। ਮਹਾਰਾਜ ਜੀ ਨੂੰ ਜਾ ਕੇ ਇਹ ਬਚਨ ਕਰ ਦਿਓ, ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਇਹ ਸਾਡਾ ਹੁਕਮ, ਇਹ ਸਾਡੇ ਬਚਨ ਹਨ ਜਿਹੜੇ ਇਹ ਲਾ ਦਿਓ।
ਦੋਨੋਂ ਦੇਸ਼ਨ ਕੇ ਹਮ ਵਾਸੀ, ਚਾਹਤ ਹਿਰਦੇ ਰਹਿਣ ਗੁਰ ਪਾਸੀ।
ਕਹਿੰਦੇ ਜੀ ਅਸੀਂ ਚਾਹੁੰਦੇ ਹਾਂ, ਦੋਨਾਂ ਦੇਸ਼ਾਂ ਚੋਂ ਆਏ ਹਾਂ, ਕਿਹੜੇ ਕਿਹੜੇ? ਮਾਝੇ ਤੇ ਦੁਆਬੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੁੱਧ ਸੁਣ ਕੇ, ਖਬਰ ਸੁਣ ਕੇ ਦੋਨਾਂ ਦੇਸ਼ਾਂ ਚੋਂ ਆਏ ਹਾਂ ਤੇ ਅਸੀਂ ਅੱਜ ਚਾਹੁੰਦੇ ਹਾਂ ਵੀ ਹੁਣ ਅੱਜ ਆਏ ਹਾਂ ਤੇ ਵਾਪਸ ਨਾ ਜਾਈਏ, ਗੁਰੂ ਦੇ ਪਾਸ ਹੀ ਰਹਿ ਜਾਈਏ। ਗੱਜ ਕੇ ਆਖੋ ਸਤਨਾਮ। ਹੁਣ ਅਸੀਂ ਆਪਣੇ ਘਰਾਂ ਨੂੰ ਨਾ ਵੇਖੀਏ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਆਨੰਦ ਹੀ ਲੈ ਲਈਏ, ਸੁੱਖ ਹੀ ਲੈ ਲਈਏ।
ਆਣ ਹਜ਼ੂਰ ਕਰੀ ਅਰਦਾਸ, ਬਿਤ ਹਿਤ ਚਰਚਹਿਤ ਰਹਿਤਮ ਪਾਸ।
ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਜਾ ਕੇ ਮੇਵੜੇ ਸਿੰਘ ਨੇ ਅਰਦਾਸ ਕੀਤੀ। ਮਹਾਰਾਜ ਜੀ ਨੂੰ ਜਾ ਕੇ ਦੱਸਿਆ, ਸੱਚੇ ਪਾਤਸ਼ਾਹ ਇਹ ਤੇ ਚਾਰ ਸੌ ਯੋਧੇ ਇਕੱਠੇ ਹੋ ਕੇ ਆਏ ਨੇ। ਗੱਜ ਕੇ ਆਖੋ ਸਤਨਾਮ। ਹੈ ਭਾਵੇਂ ਨਹੀਂ ਉਹ ਯੋਧੇ, ਉਹਨਾਂ ਨੂੰ ਸ਼ਸਤਰਾਂ ਦਾ ਅਭਿਆਸ ਨਹੀਂ ਆ, ਉਹਨਾਂ ਦੇ ਬਹੁਤੇ ਜ਼ਿਆਦਾ ਤਕੜੇ ਸਰੀਰ ਨਹੀਂ ਆ, ਪਰ ਮਹਾਰਾਜ ਸਾਹਿਬ ਜੀ ਨੂੰ ਕਹਿ ਰਹੇ ਨੇ, ਸੱਚੇ ਪਾਤਸ਼ਾਹ ਤੇਰੀਆਂ ਫੌਜਾਂ 'ਚ ਇਹ ਤੇ ਸ਼ਾਮਲ ਹੋਣ ਦੇ ਲਈ ਯੋਧੇ ਆਏ ਨੇ। ਗੱਜ ਕੇ ਆਖੋ ਸਤਨਾਮ। ਮਹਾਰਾਜ ਜੀ ਨੂੰ ਕਹਿੰਦੇ ਸਤਿਗੁਰੂ ਚਾਰ ਸੌ ਯੋਧਾ ਹੈ, ਕੀ ਬਚਨ ਕਰਦੇ ਹੋ ਤੁਸੀਂ? ਉਸੇ ਤਰ੍ਹਾਂ ਵਰਤਾਓ ਤੇ ਅਸੀਂ ਸੰਗਤ ਦੇ ਵਿੱਚ ਇਹਦੀ ਤਾਮੀਲ ਕਰਾਂਗੇ।
ਤਬ ਸਤਿਗੁਰ ਨੇ ਸਭ ਬਿਦ ਜਾਨੀ, ਜਨਮ ਧਰਿਓ ਸੁਰ ਗਣ ਜਗ ਆਨੀ।
ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪਤਾ ਲੱਗਿਆ ਨਾ, ਤੇ ਮਹਾਰਾਜ ਇੱਕ ਸਾਰ ਮੁਸਕਰਾ ਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਅੱਛਾ ਇਹ ਯੋਧੇ ਆਏ ਨੇ। ਮਹਾਰਾਜ ਕਹਿੰਦੇ ਇਹ ਤੇ ਦੇਵਤੇ ਨੇ। ਗੱਜ ਕੇ ਆਖੋ ਸਤਨਾਮ।
ਜਦੋਂ ਕਿਸੇ ਨੂੰ ਮਿਲਣ ਜਾਈਏ ਨਾ ਜੀ, ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ, ਕਿਸੇ ਵੀ ਸੰਤ ਨੂੰ ਜੇ ਦੇਖੀਏ ਮਿਲਣ ਜਾਈਏ, ਆਪ ਗੁਰਮੁਖ ਬੈਠੇ ਹੋ ਜਿਹੜੇ ਬੜੀ ਸੰਗਤ ਕਰਦੇ ਹੋ, ਕਿਸੇ ਸੰਤ ਕਿਸੇ ਭਗਤ ਕੋਲ ਜਾਈਏ ਤੇ ਉਹਨਾਂ ਦੀ ਰਮਜੀ ਵੱਖਰੀ ਹੁੰਦੀ ਆ। ਕੋਈ ਬੰਦਾ ਜਾਵੇ ਉਹਨਾਂ ਨੂੰ ਚੰਗਾ ਲੱਗੇ ਤੇ ਉਹ ਪਿਆਰਾ ਜਿਹਾ ਬਚਨ ਕਰ ਦਿੰਦੇ ਨੇ, ਭਾਵੇਂ ਸਾਡੇ ਉੱਤੋਂ ਦੀ ਲੰਘ ਜਾਂਦਾ ਹੈ, ਪਰ ਉਹ ਜਾਂ ਤੇ ਉਹਨਾਂ ਨੂੰ ਪਤਾ ਤੇ ਜਾਂ ਅਕਾਲ ਪੁਰਖ ਨੂੰ ਪਤਾ ਹੈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਇਹ ਤੇ ਦੇਵਤੇ ਆਏ ਨੇ, ਸਾਡੇ ਦੇਵਤੇ ਨੇ।
ਬ੍ਰਿੰਦ ਗ੍ਰਾਮਪੁਰ ਮਹਿ ਸਮੁਦਾਏ, ਬਹੁ ਜਾਤਿਨ ਕੇ ਘਰ ਜਨਮਾਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤ ਦੇ ਵਿੱਚ ਕਹਿ ਰਹੇ ਨੇ, ਇਹ ਦੇਵਤੇ ਆਏ ਨੇ ਤੇ ਕਿੱਥੋਂ ਕਿੱਥੋਂ ਆਏ ਨੇ, ਇਹ ਇਕੱਲੇ ਬ੍ਰਾਹਮਣਾਂ ਦੇ ਘਰਾਂ ਚੋਂ ਨਹੀਂ ਆਏ। ਪਹਿਲਾਂ ਤਿੰਨ ਜਾਤਾਂ ਸਨ, ਚਾਰ ਜਾਤਾਂ ਸਨ ਜਿਹੜੀਆਂ ਬ੍ਰਾਹਮਣ, ਸੂਦ, ਵੈਸ਼, ਇਹ ਚੱਲਦਾ ਹੁੰਦਾ ਸੀ। ਸਭ ਤੋਂ ਉੱਚੇ ਹੁੰਦੇ ਸਨ ਬ੍ਰਾਹਮਣ, ਸਭ ਤੋਂ ਤਕੜੇ ਕਿਹਾ ਜਾਂਦਾ ਵੀ ਬ੍ਰਾਹਮਣ ਜਾਤ ਹੁੰਦੀ ਸੀ। ਮਹਾਰਾਜ ਸਾਹਿਬ ਕਹਿੰਦੇ ਇਹ ਬ੍ਰਾਹਮਣਾਂ ਦੀ ਕੁੱਲ ਚੋਂ ਨਹੀਂ ਆਏ, ਇਹ ਸਾਰੀਆਂ ਹੀ ਕੁੱਲਾਂ ਚੋਂ ਆਏ ਨੇ, ਬ੍ਰਾਹਮਣ ਵੀ ਨੇ, ਸ਼ੂਦਰ ਵੀ ਨੇ, ਵੈਸ਼ ਵੀ ਨੇ। ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਸਾਡੀਆਂ ਫੌਜਾਂ 'ਚ ਭਰਤੀ ਹੋਣਗੇ ਨਾ, ਉਹ ਜੰਮੇ ਜਮਾਏ ਪਲੇ ਭਲਾਏ ਆਇਆ ਕਰਨਗੇ। ਕਹਿਣ ਤੋਂ ਭਾਵ ਉਹ ਹਰੇਕ ਧਰਮ ਦਾ ਹੋਇਆ ਕਰੇਗਾ, ਹਰੇਕ ਜਾਤੀ ਦੇ ਵਿੱਚੋਂ ਆਏਗਾ, ਇਹਨੂੰ ਦੂਸਰੇ ਪਾਸੇ ਨਾ ਲਿਜਾਣਾ। ਸਾਹਿਬ ਮਹਾਰਾਜ ਜੀ ਨੇ ਤੇ ਜਿਵੇਂ ਦੁਨੀਆ ਦੀ ਰੀਤ ਜਾਤਾਂ ਪਾਤਾਂ ਵਾਲੀ ਚੱਲ ਰਹੀ ਸੀ ਉਸ ਤਰ੍ਹਾਂ ਬਚਨ ਕੀਤੇ ਨੇ। ਮਹਾਰਾਜ ਕਹਿੰਦੇ ਇਹ ਉੱਚ ਜਾਤੀ ਦੇ ਬ੍ਰਾਹਮਣ ਨਹੀਂ, ਇਹ ਸਾਰੀਆਂ ਜਾਤਾਂ ਦੇ ਹੀ ਹਨ।
ਦਿਜ ਬਾਹਜ ਬੈਟ ਸੂਦਰਣ ਧਾਮੂ, ਲੀਨਸ ਜਨਮ ਹਮਾਰੇ ਕਾਮੂ।
ਦਿਜ ਹੁੰਦਾ ਸੀ ਬ੍ਰਾਹਮਣ, ਬਾਹਜ ਬਿਟ ਤੇ ਸ਼ੂਦਰਨ। ਮਹਾਰਾਜ ਕਹਿੰਦੇ ਸਾਰੀਆਂ ਹੀ ਇਹਨਾਂ ਜਾਤਾਂ 'ਚ ਜਨਮ ਲਿਆ, ਯੋਧੇ ਪੈਦਾ ਹੋਏ, ਦੇਵਤੇ ਪੈਦਾ ਹੋਏ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕਿਉਂ ਪੈਦਾ ਹੋਏ ਨੇ? ਕਿਉਂਕਿ ਪਿਛਲੇ ਜਨਮਾਂ ਦਾ ਸਾਡਾ ਕੋਈ ਸਬੰਧ ਹੈ, ਅਸੀਂ ਇਹਨਾਂ ਦੇ ਨਾਲ ਐਸਾ ਸਬੰਧ ਕਾਇਮ ਕੀਤਾ ਹੋਇਆ, ਹੁਣ ਸਾਡੇ ਕੰਮ ਆਏ ਨੇ, ਇਹ ਸਾਡੇ ਕਾਰਜ ਲਈ ਆਏ ਹਨ।
ਸੋ ਅਬ ਸੁਧ ਕਰ ਸਭ ਚਲ ਆਏ, ਹਨ ਹੈ ਤਰਕ ਗਨ ਜੰਗ ਮਚਾਏ।
ਸੱਚੇ ਪਾਤਸ਼ਾਹ ਦੇਖੋ, ਅਸੀਂ ਫੇਰ ਉਹੀ ਬਚਨ ਕਰ ਰਹੇ ਹਾਂ, ਇਹ ਬੰਦੇ ਜਿਹੜੇ ਆਏ ਨੇ ਨਾ, ਇਹ ਬਹੁਤੇ ਤਕੜੇ ਸਰੀਰਾਂ ਵਾਲੇ ਨਹੀਂ, ਜਿਹੜੇ ਆਏ ਨੇ ਠੀਕ ਠਾਕ ਸਰੀਰ ਨੇ, ਬਾਹਲੇ ਸ਼ਸਤਰਧਾਰੀ ਵੀ ਨਹੀਂ, ਇਹਨਾਂ ਕੋਲ ਸ਼ਸਤਰ ਵੀ ਨਹੀਂ, ਬਸਤਰ ਵੀ ਨਹੀਂ, ਜੰਗ ਯੁੱਧ ਦੀਆਂ ਤਕਨੀਕਾਂ ਵੀ ਨਹੀਂ, ਪਰ ਸੱਚੇ ਪਾਤਸ਼ਾਹ ਫੇਰ ਵੀ ਕਹਿ ਰਹੇ ਨੇ ਇਹ ਸਾਡੇ ਯੋਧੇ ਨੇ। ਜੇ ਕਿਸੇ ਬੰਦੇ ਨੂੰ ਬਹੁਤ ਜ਼ਿਆਦਾ ਬਿਮਾਰ ਹੋਵੇ ਤੇ ਉਹਨੂੰ ਜਾ ਕੇ ਤੁਸੀਂ ਕਹਿ ਦਿਓ ਕਿ ਭਾਈ ਚੱਲ ਉੱਠ, ਤੈਨੂੰ ਕੁਝ ਨਹੀਂ ਹੋਇਆ, ਠੀਕ ਹੋ ਜਾਣਾ ਤੂੰ ਇੱਕ ਅੱਧੇ ਦਿਨ ਤੱਕ, ਤੇ ਉਹ ਬੰਦਾ ਠੀਕ ਹੋ ਜਾਂਦਾ ਜੀ। ਤੇ ਜੇ ਕਿਸੇ ਬੰਦੇ ਨੂੰ ਥੋੜ੍ਹਾ ਜਿਹਾ ਬਿਮਾਰ ਹੋਵੇ, ਉਹਨੂੰ ਕਹੇ ਨਾ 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 ਉੱਠੀ ਨਾ ਭਾਈ, ਤੂੰ ਤੇ ਬਹੁਤ ਜ਼ਿਆਦਾ ਬਿਮਾਰ, ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ।
ਗੱਲ ਤੇ ਅੰਦਰ ਤਾਕਤ ਭਰਨ ਦੀ, ਗੱਲ ਤੇ ਗੱਲਾਂ ਦੀ। ਹੁਣ ਦੇਖੋ ਆਪਾਂ ਕਥਾ ਸੁਣਦੇ ਹਾਂ, ਇਹ ਵੀ ਤੇ ਸਤਿਗੁਰੂ ਦੀਆਂ ਗੱਲਾਂ ਹੀ ਨੇ ਨਾ। ਜਦੋਂ ਗੱਲਾਂ ਸੁਣਦੇ ਹਾਂ ਤੇ ਸਤਿਗੁਰੂ ਨਾਲ ਪਿਆਰ ਪੈਦਾ ਹੁੰਦਾ। ਤੇ ਐਵੇਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤਾਂ ਸਾਡੇ ਯੋਧੇ ਨੇ, ਜਿਨ੍ਹਾਂ ਨੂੰ ਕੋਈ ਵੀ ਨਹੀਂ ਸੀ ਪੁੱਛਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਦਰਬਾਰ ਤੇ ਸੱਦ ਕੇ ਉਹਨਾਂ ਨੂੰ ਯੋਧੇ ਕਹਿਤਾ ਹੋਵੇ, ਸੱਚੇ ਪਾਤਸ਼ਾਹ ਨੇ ਯੋਧੇ ਕਹਿਤਾ ਹੋਵੇ, ਤੇ ਦੇਖੋ ਫਿਰ ਉਹਨਾਂ 'ਚ ਤਾਕਤ ਕਿੰਨੀ ਵੱਧ ਗਈ ਹੋਏਗੀ। ਮਹਾਰਾਜ ਸਾਹਿਬ ਕਹਿੰਦੇ ਇਹ ਸਾਡੇ ਯੋਧੇ ਨੇ, ਸਾਡੇ ਕਾਰਜ ਦੇ ਲਈ ਆਏ ਹੋਏ ਹਨ।
ਕਰਿਓ ਹੁਕਮ ਸਭ ਹਿਣ ਲਿਹੋ ਰਾਖ, ਦੇਗ ਬਿਖੈ ਦਿਓ ਭੋਜਨ ਭਾਖ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਸਾਡੇ ਪੁੱਤਰ ਨੇ, ਸਾਡੇ ਦੇਵਤੇ, ਸਾਡੇ ਯੋਧੇ ਨੇ, ਇਹਨਾਂ ਨੂੰ ਰੱਖ ਲਓ। ਗੁਰੂ ਦਰਬਾਰ ਤੇ ਰੱਖ ਕੇ ਇਹਨਾਂ ਦੀ ਰਾਜਿਆਂ ਵਾਂਗੂ ਸੇਵਾ ਹੋਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਇਹਨਾਂ ਨੂੰ ਘਿਓ ਦਿਓ, ਇਹਨਾਂ ਨੂੰ ਸੋਹਣੇ ਸੋਹਣੇ ਬਸਤਰ ਦਿਓ, ਸੋਹਣੇ ਸੋਹਣੇ ਸ਼ਸਤਰ ਦਿਓ, ਚੰਗੇ ਇਹਨਾਂ ਨੂੰ ਪਹਿਨ ਕੇ ਬਾਣੇ ਇੱਥੇ ਰੱਖੋ, ਸੋਹਣੀਆਂ ਖੁਰਾਕਾਂ ਦੇ ਕੇ ਇਹਨਾਂ ਨੂੰ ਤਕੜੇ ਹੋਰ ਯੋਧੇ ਬਣਾਵੋ।
ਨਿਕਟ ਬੁਲਾਏ ਬਿਲੋਕਣ ਕਰੇ, ਨਹੀਂ ਬੈਸ ਸਭ ਕੀ ਬਲ ਧਰੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਿਕਟ ਬੁਲਾਇਆ ਜੀ ਉਹਨਾਂ ਨੂੰ, ਸਾਰਿਆਂ ਨੂੰ ਨੇੜੇ ਬੁਲਾ ਕੇ ਇੱਕ ਇੱਕ ਨੂੰ ਵੇਖਿਆ। ਹੁਣ ਮਹਾਰਾਜ ਸਾਹਿਬ ਜੀ ਵੇਖਦੇ ਪਏ ਨੇ ਵੀ ਇਹ ਤੇ ਨਵੀਂ ਜੀ ਉਮਰ ਦੇ ਨੇ, ਕਹਿਣ ਤੋਂ ਭਾਵ ਇਹ ਨਵੇਂ ਖੂਨ ਨੇ, ਨਵੀਂ ਜੀ ਉਮਰ ਦੇ ਵੀਹ ਜਾਂ ਪੱਚੀ ਸਾਲ ਦੇ ਬੱਚੇ ਨੇ।
ਕਿਸ ਕੇ ਸ਼ਮਸ ਅਲਪ ਹੀ ਆਈ, ਕਿਸ ਕੇ ਨਹਿ ਇਕ ਸਮ ਸਮੁਦਾਈ।
ਮਹਾਰਾਜ ਸਾਹਿਬ ਜੀ ਨੇ ਨੇੜੇ ਬੁਲਾ ਕੇ ਮੁਸਕਰਾਏ ਤੇ ਯੋਧਿਆਂ ਨੂੰ ਥਪਥਪਾ ਕੇ ਮਹਾਰਾਜ ਜੀ ਨੇ ਦੇਖਿਆ, ਸੱਚੇ ਪਾਤਸ਼ਾਹ ਜੀ ਦੀ ਵੀ ਉਮਰ ਬਾਰਾਂ ਤੇਰਾਂ ਸਾਲ ਦੀ ਨਾ ਜੀ, ਤੇ ਸਾਹਿਬ ਮਹਾਰਾਜ ਜੀ ਨੇ ਸਾਰੇ ਸਿੰਘਾਂ ਨੂੰ ਵੇਖ ਕੇ, ਸਾਰਿਆਂ ਨੂੰ ਵੇਖ ਕੇ ਮਹਾਰਾਜ ਜੀ ਇੰਜ ਉਚਾਰ ਰਹੇ ਨੇ ਕਿ ਕਿਸੇ ਦੇ ਬੈਸ ਦਾੜਾ ਹੈ, ਪ੍ਰਕਾਸ਼ ਹੋ ਰਿਹਾ ਤੇ ਕਿਸੇ ਦੇ ਅਜੇ ਨਹੀਂ ਆਇਆ। ਵੀਹ ਜਾਂ ਪੱਚੀ ਕੁ ਸਾਲ ਦੀ ਇਹਨਾਂ ਦੀ ਉਮਰ ਤੇ ਯੋਧੇ ਬੜੇ ਬਲ ਭਾਰੀ ਅਵਤਾਰੀ ਪੁਰਸ਼ ਹਨ।
ਬੀਸ ਪਚੀਸਣ ਬੈਸ ਸਰੀਰ, ਸ਼ਾਸਤ ਸੋ ਬਸਤਰ ਨਹੀਂ ਕਿਸ ਤੀਰ।
ਮਹਾਰਾਜ ਸਾਹਿਬ ਜੀ ਨੇ ਵੇਖਿਆ ਕਿਸੇ ਕੋਲ ਸ਼ਸਤਰ ਨਹੀਂ, ਕਿਸੇ ਕੋਲ ਬਸਤਰ ਨਹੀਂ, ਕਿਸੇ ਨੂੰ ਜੰਗ ਯੁੱਧ ਦੀ ਰੀਤੀ ਨਹੀਂ ਹੈ।
ਜਿਨ ਕੋ ਤੁਰਕ ਗਵਾਰ ਕਰੰਤੇ, ਨਹਿਣ ਚਾਕਰੀ ਹੇਤ ਰਖੰਤੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਇਹ ਕਿਵੇਂ ਆਏ ਸਨ ਜੀ? ਉਹ ਵੇਲੇ ਤੁਰਕਾਂ ਦਾ ਸਮਾਂ ਸੀ ਤੇ ਤੁਰਕ ਜੇ ਕਿਸੇ ਨੂੰ ਰਾਖਿਆ ਕਰਦੇ ਸਨ ਤੇ ਉਹ ਉੱਚੀ ਜਾਤੀ ਵਾਲਿਆਂ ਨੂੰ, ਤਕੜਿਆਂ ਨੂੰ ਤੇ ਜਿਹੜੇ ਯੁੱਧ ਜੰਗ ਜਾਣਦੇ ਹੁੰਦੇ ਸੀ, ਜਿਨ੍ਹਾਂ ਨੇ ਸ਼ਸਤਰ ਵਿੱਦਿਆ, ਅਸਤਰ ਵਿੱਦਿਆ, ਸਾਰੀਆਂ ਵਿੱਦਿਆਵਾਂ ਪੜ੍ਹੀਆਂ ਸਨ ਤੇ ਲਈਆਂ ਸਨ, ਤਾਮੀਲ ਲਈ ਸੀ, ਉਹਨਾਂ ਨੂੰ ਤਾਲੀਮ ਲਈ ਸੀ, ਉਹਨਾਂ ਨੂੰ ਹੀ ਰੱਖਿਆ ਕਰਦੇ ਸਨ। ਇੱਥੇ ਲਿਖਿਆ ਜਿਨ ਕੋ ਤੁਰਕ ਗਵਾਰ ਕਹੰਤੇ ਨਹਿਨ ਚਾਕਰੀ ਹੇਤ ਰਖੰਤੇ। ਜਿਨ੍ਹਾਂ ਨੂੰ ਉਸ ਵੇਲੇ ਕੋਈ ਵੀ ਨਹੀਂ ਸੀ ਨਾ ਪੁੱਛਦਾ ਤੇ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਤੇ ਆਇਆ ਕਰਦੇ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰੇਮ ਕਰਿਆ ਕਰਦੇ ਸਨ ਤੇ ਆਪਣੇ ਦਰਬਾਰ ਤੇ ਰੱਖ ਲਿਆ ਕਰਦੇ ਸਨ। ਗੱਜ ਕੇ ਆਖੋ ਸਤਨਾਮ।
ਸੱਚਮੁੱਚ ਜਿਨ੍ਹਾਂ ਨੂੰ ਕੋਈ ਨਹੀਂ ਰੱਖਦਾ, ਉਹਨਾਂ ਨੂੰ ਸੱਚਾ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਰੱਖਦਾ ਹੈ। ਮਹਾਰਾਜ ਸਾਹਿਬ ਜੀ ਨੇ ਇਹਨਾਂ ਨੂੰ ਆਪਣੇ ਦਰਬਾਰ ਤੇ ਰੱਖ ਲਿਆ ਹੈ।
ਸਭ ਸਤਿਗੁਰ ਸੋ ਰਾਖਣ ਕਰੇ, ਬਸਤਰ ਸ਼ਸਤਰ ਤੇ ਸ਼ੁਭਤਾ ਧਰੇ।
ਦੇਖੋ, ਜੇ ਕੋਈ ਪਿਆਰਾ ਗੁਰੂ ਘਰ ਆ ਰਿਹਾ ਹੈ, ਜੇ ਉਹਨੂੰ ਇਸ ਗੁਰੂ ਘਰ ਚੋਂ ਪਿਆਰ ਮਿਲ ਰਿਹਾ ਹੈ, ਜਿਹੜੇ ਮੂਹਰੇ ਹੁੰਦੇ ਨੇ ਨਾ ਬੰਦੇ ਪਿਆਰ ਕਰਨ ਵਾਲੇ ਜੇ ਮਿਲ ਰਹੇ ਨੇ, ਤੇ ਉਹ ਭੱਜ ਭੱਜ ਕੇ ਗੁਰੂ ਘਰ ਆਏਗਾ। ਤੇ ਜੇ ਉਸ ਬੰਦੇ ਨੂੰ ਪਿਆਰ ਨਹੀਂ ਮਿਲੇਗਾ, ਜਿਵੇਂ ਤੁਰਕਾਂ ਨੇ ਉਹਨਾਂ ਨਾਲ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਗਏ, ਇਹ ਸਾਰੇ ਨੀਵੀਆਂ ਜਾਤਾਂ ਵਾਲੇ ਵੀ ਹਨ, ਵਿੱਚ ਵੱਡੀਆਂ ਜਾਤਾਂ ਵਾਲੇ ਵੀ ਹਨ, ਤੇ ਮਹਾਰਾਜ ਸਾਹਿਬ ਜੀ ਕੋਲ ਗਏ ਤੇ ਮਹਾਰਾਜ ਸਾਹਿਬ ਜੀ ਨੇ ਇਹਨਾਂ ਨੂੰ ਪਿਆਰ ਦੇ ਨਾਲ ਆਪਣੇ ਦਰਬਾਰ ਤੇ ਰੱਖਿਆ ਤੇ ਯੋਧੇ ਆਖਿਆ। ਜਦੋਂ ਇੰਜ ਆਖਿਆ ਤੇ ਉਹਨਾਂ ਦੀ ਤਾਕਤ ਹੈ ਜਿਹੜੀ ਦੂਣੀ ਚੌਣੀ ਹੋ ਗਈ। ਮਹਾਰਾਜ ਸਾਹਿਬ ਜੀ ਨਾਲ ਪਿਆਰ ਦੂਣਾ ਚੌਣਾ ਹੋ ਗਿਆ। ਤਿਵੇਂ ਹੀ ਅਸੀਂ ਵੀ ਪਿਆਰ ਇੰਨਾ ਵਧਾਈਏ, ਜਿਹੜਾ ਕੋਈ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਤੇ ਆਵੇ, ਉਹਦੇ ਨਾਲ ਪਿਆਰ ਦੇ ਨਾਲ ਹੀ, ਲਿਆਕਤ ਦੇ ਨਾਲ ਹੀ ਗੱਲ ਕਰੀਏ, ਤਾਂ ਕਿ ਇੱਥੋਂ ਉਹ ਟੁੱਟ ਕੇ ਨਾ ਜਾਵੇ, ਇੱਥੋਂ ਦੋ ਬੰਦੇ ਹੋਰ ਜੋੜ ਕੇ ਲੈ ਕੇ ਆਵੇ ਵੀ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਬਹੁਤ ਪਿਆਰ ਮਿਲਦਾ ਹੈ। ਜਿੱਥੇ ਕਿਤੇ ਜਿਹੜੇ ਬੰਦੇ ਨੂੰ ਕਿਤੋਂ ਨਹੀਂ ਨਾ ਪਿਆਰ ਮਿਲਦਾ, ਉਹਨੂੰ ਇਸ ਦਰਬਾਰ ਤੋਂ ਪਿਆਰ ਮਿਲਣਾ ਚਾਹੀਦਾ ਹੈ। ਸੱਚੇ ਪਾਤਸ਼ਾਹ ਜੀ ਨੇ ਬਹੁਤ ਪਿਆਰ ਦੇ ਨਾਲ ਰੱਖੇ, ਇੰਨੇ ਪਿਆਰ ਦੇ ਨਾਲ ਰੱਖੇ, ਮਹਾਰਾਜ ਹਰੇਕ ਨੂੰ ਆਪਣੇ ਸੀਨੇ ਦੇ ਨਾਲ ਵੀ ਲਾਉਂਦੇ ਸਨ। ਸੱਚੇ ਪਾਤਸ਼ਾਹ ਪਿਆਰ ਕਰਦੇ ਸਨ ਤੇ ਮਹਾਰਾਜ ਸਾਹਿਬ ਜੀ ਨੇ ਜੰਗ ਯੁੱਧ ਦੇ ਜਿਹੜੇ ਪੈਂਤੜੇ ਆਪ ਸਿੱਖੇ ਸਨ, ਮਹਾਰਾਜ ਜੀ ਨੇ ਸਾਰੇ ਉਹਨਾਂ ਨੂੰ ਸਿਖਾਏ ਹਨ।
ਰਹਿਣ ਲਗੇ ਸਤਿਗੁਰ ਕੇ ਤੀਰ, ਆਯੁਧ ਵਿਦਿਆ ਨਿਤ ਕਰ ਬੀਰ।
ਮਹਾਰਾਜ ਜੀ ਦੀ ਸ਼ੋਭਾ ਕਰਦੇ ਨੇ, ਸੱਚੇ ਪਾਤਸ਼ਾਹ ਬੜੇ ਚੰਗੇ ਨੇ, ਮਹਾਰਾਜ ਜੀ ਬਹੁਤ ਵਧੀਆ ਨੇ, ਐਦਾਂ ਕਰਕੇ ਮਹਾਰਾਜ ਜੀ ਦੀ ਇਹ ਸ਼ੋਭਾ ਕਰ ਰਹੇ ਹਨ ਤੇ ਅਯੁੱਧ ਯੁੱਧ ਦੀ ਜਿਹੜੀ ਵਿੱਦਿਆ ਸੱਚੇ ਪਾਤਸ਼ਾਹ ਜੀ ਤੋਂ ਸਿੱਖ ਰਹੇ ਹਨ। ਮਹਾਰਾਜ ਜੀ ਨੂੰ ਕਦੇ ਵੀ ਇਹਨਾਂ ਨੇ ਸੱਚੇ ਪਾਤਸ਼ਾਹ ਜੀ ਨੂੰ ਮੁੜ ਕੇ ਸਵਾਲ ਨਹੀਂ ਸੀ ਕੀਤਾ। ਜੇ ਸੱਚੇ ਪਾਤਸ਼ਾਹ ਕਹਿੰਦੇ ਸਨ ਐਦਾਂ ਹੀ ਕਾਰਜ ਕਰਨੇ ਨੇ ਤੇ ਉਸੇ ਤਰ੍ਹਾਂ ਕਰਦੇ ਸਨ।
ਖੰਡ ਖੜਗ ਤੁਫੰਗ ਕਮਾਨ, ਸਭ ਕੋ ਦੇ ਕੀਨੇ ਸਵਧਾਨ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੰਡੇ, ਖੜਗਾਂ, ਤੁਫੰਗਾਂ, ਤੁਰੰਗ ਘੋੜੇ, ਮਹਾਰਾਜ ਜੀ ਨੇ ਇਹਨਾਂ ਨੂੰ ਘੋੜੇ ਦੇ ਕੇ ਸਤਿਗੁਰੂ ਜੀ ਨੇ ਬਹੁਤ ਪਿਆਰ ਕੀਤਾ ਤੇ ਜੰਗ ਯੁੱਧ ਦੀਆਂ ਨੀਤੀਆਂ ਸਿਖਾਈਆਂ ਹਨ।
ਬਹੁਰ ਬਖਸ਼ੇ ਸਭਿੰਨ ਤੁਰੰਗ, ਹੋਏ ਅਸਵਾਰ ਚੜ੍ਹੈ ਨਿਤ ਸੰਗ।
ਮਹਾਰਾਜ ਜਾਇਆ ਕਰਦੇ ਸਨ ਤੇ ਸੱਚੇ ਪਾਤਸ਼ਾਹ ਜੀ ਦੇ ਨਾਲ ਨਾਲ ਇਹ ਵੀ ਘੋੜੇ ਲੈ ਕੇ ਜਾਇਆ ਕਰਦੇ ਸਨ। ਇਹ ਸੋਚਿਆ ਕਰਦੇ ਸਨ ਵੀ ਦੀਨ ਦੁਨੀਆ ਦਾ ਮਾਲਕ, ਦੇਖੋ ਇੱਕ ਪਾਸੇ ਤੇ ਹੈ ਕੂੜ ਦਾ ਤਖਤ, ਜਿਹੜਾ ਤਖਤ ਦਾ ਰਾਜਾ ਹੁੰਦਾ ਸੀ ਉਹ ਕਹਿੰਦਾ ਸੀ ਮੇਰੇ ਬਰਾਬਰ ਨਹੀਂ ਬਹਿ ਸਕਦੇ ਤੁਸੀਂ, ਘੋੜੇ ਤੇ ਨਹੀਂ ਬਹਿ ਸਕਦੇ ਤੁਸੀਂ, ਤੁਰ ਕੇ ਆਓ। ਉਹ ਕਹਿੰਦਾ ਸੀ ਪੱਗ ਨਹੀਂ ਮੇਰੇ ਬਰਾਬਰ ਬੰਨ੍ਹ ਸਕਦੇ, ਕਲੰਗੀ ਨਹੀਂ ਕੋਈ ਲਾ ਸਕਦਾ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਹੜੇ ਘੋੜੇ ਤੇ ਆਪ ਬੈਠੇ ਨੇ, ਦੂਜਿਆਂ ਨੂੰ ਵੀ ਨਾਲ ਉਹਨਾਂ ਘੋੜਿਆਂ ਤੇ ਬਿਠਾ ਕੇ ਨਾਲ ਲੈ ਕੇ ਜਾ ਰਹੇ ਨੇ। ਤੇ ਲੋਕ ਪਤਾ ਕੀ ਕਹਿੰਦੇ, ਵਾਹ ਵਾਹ, ਜੇ ਤਖਤ ਹੋਵੇ ਤੇ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਰਗਾ ਹੋਵੇ, ਜੇ ਤਖਤ ਹੋਵੇ ਤੇ ਧੰਨ ਗੁਰੂ ਨਾਨਕ ਦੇ ਦਰਬਾਰ ਵਰਗਾ ਹੋਵੇ, ਨਹੀਂ ਤੇ ਸਾਨੂੰ ਤਖਤ ਦੀ ਲੋੜ ਨਹੀਂ। ਸਾਹਿਬ ਮਹਾਰਾਜ ਜੀ ਨੂੰ ਵੇਖ ਕੇ ਸੰਗਤਾਂ ਗੱਲਾਂ ਕਰਦੀਆਂ ਨੇ, ਮਹਾਰਾਜ ਯੋਧਿਆਂ ਨੂੰ ਨਾਲ ਘੋੜਿਆਂ ਤੇ ਬਿਠਾ ਕੇ ਲੈ ਕੇ ਜਾ ਰਹੇ ਹਨ।
ਵਹਿਰ ਅਖੀਰ ਗੁਰੂ ਜਬ ਜਾਵੈ, ਆਯੁਧ ਵਿਦਿਆ ਤਿਨਹਿ ਸਖਾਵੈ।
ਮਹਾਰਾਜ ਸਾਹਿਬ ਜੀ ਜਦੋਂ ਜਾਇਆ ਕਰਦੇ ਸਨ ਜੰਗ ਯੁੱਧ ਦੇ ਲਈ, ਮਹਾਰਾਜ ਕਿਸੇ ਨੂੰ ਆਖਿਆ ਕਰਦੇ ਸਨ ਜਾ ਉਹ ਸ਼ੇਰ ਦੇ ਨਾਲ ਲੜ, ਜਾ ਕਿਸੇ ਨੂੰ ਆਖਿਆ ਕਰਦੇ ਸਨ ਆਹ ਕਾਰਜ ਕਰ, ਆਹ ਕਾਰਜ ਕਰ। ਮਹਾਰਾਜ ਵਿੱਦਿਆ ਦੇ ਯੁੱਧ ਦੇ ਤਰੀਕੇ ਸਿਖਾ ਰਹੇ ਹਨ।
ਦਿਨ ਪ੍ਰਤ ਵਹਿਰ ਖੇਰ ਕਰੰਤੇ, ਤੀਰਥ ਫੰਗਣ ਬ੍ਰਿੰਦ ਛੁਟੰਤੇ।
ਹਰ ਰੋਜ਼ ਕਿਸੇ ਨੂੰ ਤੀਰ ਅੰਦਾਜ਼ੀ ਸਿਖਾ ਰਹੇ ਨੇ, ਕਿਸੇ ਨੂੰ ਕੋਈ ਹੋਰ ਚੀਜ਼ ਖੰਡੇ ਚਲਾਉਣੇ ਸਿਖਾ ਰਹੇ ਨੇ, ਕਿਸੇ ਨੂੰ ਬਹੁਤ ਜ਼ਿਆਦਾ ਘੋੜਾ ਤੇਜ਼ ਭਜਾਉਣਾ, ਭਾਲਾ ਚਲਾਉਣਾ ਸਿਖਾ ਰਹੇ ਹਨ। ਤੇ ਇਤਿਹਾਸ ਦੇ ਵਿੱਚ ਜ਼ਿਕਰ ਹੈ, ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਆਪ ਛਕਿਆ ਕਰਦੇ ਸਨ, ਜੋ ਕਿਸੇ ਇਤਿਹਾਸਕਾਰ ਨੇ ਲਿਖਿਆ ਮਹਾਰਾਜ ਬਦਾਮਾਂ ਦੀ ਸ਼ਰਦਈ ਵੀ ਛਕਿਆ ਕਰਦੇ ਸਨ। ਤੇ ਸੱਚੇ ਪਾਤਸ਼ਾਹ ਜਿਹੜੀ ਚੀਜ਼ ਕੇਸਰਾਂ ਵਾਲੇ ਦੁੱਧ, ਬਦਾਮਾਂ ਦੀਆਂ ਸ਼ਰਦਈਆਂ ਜੋ ਆਪ ਛਕਿਆ ਕਰਦੇ ਸਨ, ਤੇ ਸੱਚੇ ਪਾਤਸ਼ਾਹ ਸਾਰਿਆਂ ਯੋਧਿਆਂ ਨੂੰ ਉਹੀ ਵਰਤਾਇਆ ਕਰਦੇ ਸਨ। ਵੇਖੋ ਸਤਿਗੁਰੂ ਜੀ ਦਾ ਪਿਆਰ ਕਿੰਨਾ ਹੈ, ਜਿਹੜਾ ਮਹਾਰਾਜ ਜੀ ਦੇ ਦਰ ਤੇ ਨਿਮਾਣਾ ਹੋ ਕੇ ਆਏ ਨਾ, ਜਿਹੜਾ ਆਪ ਇੱਕ ਕਦਮ ਪਿਆਰ ਵਾਲਾ ਪੁੱਟੇ, ਸੱਚਾ ਪਾਤਸ਼ਾਹ ਉਹਨਾਂ ਦੇ ਵੱਲ ਨੂੰ ਪਤਾ ਹੀ ਨਹੀਂ ਕਿੰਨੇ ਕੁ ਕਦਮ ਪੁੱਟ ਕੇ ਮਹਾਰਾਜ ਸੱਚਾ ਪਾਤਸ਼ਾਹ ਉਹਨਾਂ ਨੂੰ ਪਿਆਰ ਕਰਦਾ ਹੈ। ਐਵੇਂ ਹੀ ਇਹ ਪਿਆਰ ਕਰਕੇ ਮਹਾਰਾਜ ਜੀ ਕੋਲ ਆਏ ਤੇ ਸਤਿਗੁਰੂ ਜੀ ਨੇ ਬਹੁਤ ਪਿਆਰ ਕੀਤਾ। ਆਪਦੇ ਵਰਗੀ ਖੁਰਾਕ, ਆਪਦੇ ਵਰਗੇ ਘੋੜੇ, ਆਪਦੇ ਵਰਗੇ ਬਸਤਰ ਮਹਾਰਾਜ ਜੀ ਨੇ ਦਿੱਤੇ ਹਨ।
ਬਾਜ ਕੋਹੀ ਜੁਰਰੇ ਬੜ ਸਵਾਣ, ਚੀਤੇ ਸ਼ਾਹ ਗੋਸ਼ ਬਲਵਾਨ।
ਮਹਾਰਾਜ ਕਹਿੰਦੇ ਸ਼ਾਹ ਗੋ, ਜੁਰਰੇ, ਸ਼ਿਕਾਰੀ ਕੁੱਤੇ ਤੇ ਚੀਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਰੇ ਹੀ ਰੱਖ ਲਏ ਹਨ, ਕਿਉਂਕਿ ਜੰਗਾਂ ਯੁੱਧਾਂ 'ਚ ਇਹ ਕੰਮ ਬਹੁਤ ਆਉਣਗੇ। ਪਿਆਰ ਵੀ ਕਰਦੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਲੀ ਵੀ ਬਹੁਤ ਵੱਡੇ ਹੋਏ ਨੇ। ਹਰਗੋਬਿੰਦ ਸਾਹਿਬ ਮਹਾਰਾਜ ਵਰਗਾ ਅੱਜ ਤੱਕ ਕੋਈ ਵੀ ਇੰਨਾ ਬਲੀ ਤੇ ਤਕੜਾ ਯੋਧਾ ਨਹੀਂ ਹੋਇਆ, ਕੋਈ ਵੀ ਰਾਜਾ ਇੰਨਾ ਬਲੀ ਤੇ ਯੋਧਾ ਨਹੀਂ ਹੋਇਆ ਜਿੰਨੇ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਨ।
ਲਗਰ ਝਗਰ ਸ਼ਿਕਰੇ ਗਣ ਸੰਗ, ਕਰਹਿ ਖੇਲਤ ਵਾਏ ਤੁਰੰਗ।
ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਘੋੜਿਆਂ ਦੇ ਨਾਲ, ਕੁੱਤਿਆਂ ਚੀਤਿਆਂ ਦੇ ਨਾਲ, ਸ਼ਾਹਗੂਆਂ ਦੇ ਨਾਲ ਆਪਣੇ ਸਿੰਘਾਂ ਨੂੰ ਲੜਾਉਂਦੇ ਸਨ। ਤੇ ਸਤਿਗੁਰੂ ਜੀ ਦੇ ਸਿਰ ਤੇ, ਮਹਾਰਾਜ ਸਾਹਿਬ ਜੀ ਦਾ ਸਿਰ ਤੇ ਹੱਥ ਵੀ ਸੀ ਵੀ ਇਹਨਾਂ ਨੂੰ ਜ਼ਖਮ ਵੀ ਨਾ ਲੱਗਣ, ਇਹਨਾਂ ਦੇ ਬਹੁਤੀਆਂ ਸੱਟਾਂ ਵੀ ਨਾ ਲੱਗਣ। ਮਹਾਰਾਜ ਜੀ ਉਹਨਾਂ ਦਾ ਖਿਆਲ ਧਿਆਨ ਵੀ ਬੜਾ ਰੱਖਿਆ ਕਰਦੇ ਸਨ।
ਸ਼ਸਤਰ ਧਰਨ ਕੋ ਸੁਜਸ ਉਧਾਰ, ਫੈਲਿਓ ਸਗਰੇ ਦੇਸ਼ ਮਝਾਰ।
ਜਦੋਂ ਇਹ ਚਾਰ ਸੌ ਯੋਧਾ, ਪਹਿਲਾਂ ਚਾਰ ਸੌ ਯੋਧਾ ਆਇਆ ਜੀ, ਜਦੋਂ ਇਹ ਚਾਰ ਸੌ ਯੋਧਾ ਆਇਆ ਨਾ, ਤੇ ਮਹਾਰਾਜ ਸਾਹਿਬ ਜੀ ਨੇ ਉਹਨਾਂ ਨੂੰ ਸਿਖਾਇਆ ਜੰਗਾਂ ਯੁੱਧਾਂ ਦੀਆਂ ਨੀਤੀਆਂ। ਉਹ ਹੁਣ ਜਿਹੜੇ ਚਾਰ ਸੌ ਨੂੰ ਮਹਾਰਾਜ ਜੀ ਨੇ ਸਿਖਾਇਆ ਹੈ, ਤੇ ਜਿੱਥੇ ਜਿੱਥੇ ਵੀ ਉਹ ਚਾਰ ਸੌ ਜਾਣਗੇ ਉਹ ਤੇ ਆਖਣਗੇ ਵੀ ਸੱਚੇ ਪਾਤਸ਼ਾਹ ਪਿਆਰ ਬਹੁਤ ਕਰਦੇ ਨੇ। ਮਹਾਰਾਜ ਸਾਹਿਬ ਜੀ ਉਹਨਾਂ ਵਰਗਾ ਮਾਲਕ ਨਹੀਂ ਤਖਤਾਂ ਦਾ ਕੋਈ। ਚਾਰੇ ਪਾਸੇ ਜਦੋਂ ਗੱਲ ਫੈਲ ਗਈ ਨਾ ਵੀ ਉਹਨਾਂ ਚਾਰ ਸੌ ਯੋਧਿਆਂ ਨੂੰ ਮਹਾਰਾਜ ਜੀ ਨੇ ਬਹੁਤ ਪਿਆਰ ਨਾਲ ਰੱਖਿਆ, ਤੇ ਸਾਰੇ ਜਿੰਨੇ ਆਸੇ-ਪਾਸੇ ਦੇ ਦੇਸ਼ ਸਨ, ਇੱਥੋਂ ਤੱਕ ਕਹਿੰਦੇ ਰਾਜੇ ਵੀ ਜਿਹੜੇ ਸਨ ਉਹ ਵੀ ਮਹਾਰਾਜ ਜੀ ਨਾਲ ਮਿੱਤਰਤਾ ਵਧਾਉਣ ਲੱਗੇ ਵੀ ਇੰਨੇ ਪਿਆਰ ਵਾਲੇ ਸਤਿਗੁਰੂ ਨੇ। ਮਹਾਰਾਜ ਕਿਤੇ ਪਿਆਰ ਦੇ ਵਿੱਚ ਆਣ ਕੇ ਕੋਈ ਨਾ ਕੋਈ ਉਪਹਾਰ, ਕਿਤੇ ਕੋਈ ਨਾ ਕੋਈ ਚੀਜ਼ ਹੀ ਦੇ ਦੇਣਗੇ। ਜਿਹੜੇ ਰਾਜੇ ਹੁੰਦੇ ਸਨ ਉਹ ਪਿਆਰ ਕਿਉਂ ਵਧਾਉਂਦੇ ਸਨ ਜੀ? ਕਿ ਸ-, ਕਦੇ ਸਾਡੇ ਤੇ ਮਾੜਾ ਸਮਾਂ ਆਇਆ, ਉਹ ਜਿਹੜਾ ਫਲਾਨੀ ਰਿਆਸਤ ਦਾ ਰਾਜਾ ਉਹ ਸਾਡੀ ਮਦਦ ਕਰੇਗਾ। ਇਸ ਤਰ੍ਹਾਂ ਪਿਆਰ ਵਧਾਉਂਦੇ ਸਨ। ਸਾਰੇ ਪਾਸੇ ਮਹਾਰਾਜ ਜੀ ਦੀ ਖਬਰ ਫੈਲ ਗਈ ਕਿ ਸੱਚੇ ਪਾਤਸ਼ਾਹ ਜੀ ਨੇ ਫੌਜ ਤਿਆਰ ਕੀਤੀ, ਤਖਤ ਤਿਆਰ ਕੀਤਾ, ਆਓ ਜਿਨ੍ਹਾਂ ਨੇ ਖੁਸ਼ੀਆਂ ਲੈਣੀਆਂ, ਜਿਨ੍ਹਾਂ ਨੇ ਆਨੰਦ ਲੈਣਾ, ਸਤਿਗੁਰੂ ਦੇ ਦਰ ਘਰ ਤੋਂ ਆਨੰਦ ਪ੍ਰਾਪਤ ਹੋਏਗਾ।
ਸੁਣ ਅਬਦੁਲ ਢਾਡੀ ਚਲ ਆਇਓ, ਭਏ ਸੁਭਟ ਤਿਨ ਕੋ ਜਸ ਗਾਇਓ।
ਅਬਦੁੱਲ ਢਾਡੀ ਜਿਹੜਾ ਨੱਥਾ ਤੇ ਅਬਦੁੱਲਾ ਬਾਬਾ ਬਿਧੀ ਚੰਦ ਹੋਣਾ ਦਾ ਜਿਹੜਾ ਹੁਣ ਪਿੰਡ ਹੈ, ਬਾਬਾ ਬਿਧੀ ਚੰਦ ਜੀ ਸਨ ਨਾ ਜਿਹੜੇ, ਉਹ ਉਹਨਾਂ ਦਾ ਇਹ ਨਾਨਕਾ ਪਿੰਡ ਸੀ ਸੁਰ ਸਿੰਘ। ਸੁਰ ਸਿੰਘ ਵਾਲੇ ਤੋਂ ਅਬਦੁੱਲਾ ਇਹ ਢਾਡੀ ਚੱਲ ਕੇ ਆਇਆ ਤੇ ਮਹਾਰਾਜ ਸਾਹਿਬ ਜੀ ਨੇ ਅਬਦੁੱਲੇ ਢਾਡੀ ਨੂੰ ਇਹ ਬਚਨ ਕੀਤਾ ਸੀ, ਆ ਢਾਡੀ ਅਬਦੁੱਲੇ ਆਣ ਕੇ ਮੇਰੀਆਂ ਫੌਜਾਂ 'ਚ ਉਤਸ਼ਾਹ ਭਰ ਦੇ। ਐਨੇ ਤਕੜੇ ਤਕੜੇ ਯੋਧਿਆਂ ਦੇ ਯੋਧਿਆਂ ਦੀਆਂ ਵਾਰਾਂ ਸੁਣਾਈ ਕਿ ਮੇਰੇ ਜਿਹੜੇ ਯੋਧੇ ਨੇ ਇਹਨਾਂ 'ਚ ਉਤਸ਼ਾਹ ਭਰ ਜੇ, ਇੰਨਾ ਉਤਸ਼ਾਹ ਭਰ ਜੇ ਕਿ ਇਹ ਜਿੱਧਰ ਨੂੰ ਵੀ ਜਾਣ ਉਧਰ ਨੂੰ ਬਹੁਤ ਜ਼ਿਆਦਾ ਫਤਿਹ ਹੀ ਕਰਦੇ ਜਾਣ, ਕਾਇਮ ਹੀ ਆਪਣਾ ਰਾਜ ਕਰਦੇ ਜਾਣ। ਮਹਾਰਾਜ ਸਾਹਿਬ ਜੀ ਨੇ ਹੁਣ ਢਾਡੀ ਅਬਦੁੱਲੇ ਨੂੰ ਬੁਲਾ ਲਿਆ, ਨੱਥੇ ਨੂੰ ਬੁਲਾ ਲਿਆ ਹੈ, ਜਿਹੜੇ ਮਹਾਰਾਜ ਜੀ ਦੀ ਪੱਗ ਵੱਲ ਨੂੰ ਹੱਥ ਕਰਕੇ ਆਖਿਆ ਕਰਦੇ ਸਨ, ਸੱਚੇ ਪਾਤਸ਼ਾਹ ਪੱਗ ਤੇਰੀ ਕਿ ਜਹਾਂਗੀਰ ਦੀ। ਮਹਾਰਾਜ ਤੇਰੀਆਂ ਪੱਗਾਂ ਸਾਹਮਣੇ, ਤੇਰੀਆਂ ਕਲਗੀਆਂ ਤਖਤਾਂ ਸਾਹਮਣੇ ਕਿਸੇ ਵੀ ਰਾਜੇ ਦਾ ਤਖਤ ਇੰਨਾ ਸੋਹਣਾ ਨਹੀਂ, ਸ਼ੋਭਦਾ ਨਹੀਂ, ਫਿੱਕਾ ਹੈ। ਸੱਚੇ ਪਾਤਸ਼ਾਹ ਤੇਰਾ ਹੀ ਤਖਤ ਵੱਡਾ ਹੈ। ਮਹਾਰਾਜ ਸਾਹਿਬ ਜੀ ਨੇ ਹੁਣ ਇਹਨਾਂ ਨੂੰ ਬੁਲਾਇਆ। ਸਤਿਗੁਰੂ ਜੀ ਨੇ ਇਹਨਾਂ ਦੇ ਨਾਲ ਕਿਵੇਂ ਪਿਆਰ ਕੀਤਾ। ਮਹਾਰਾਜ ਜੀ ਨੇ ਢਾਡੀਆਂ ਨੂੰ ਕੀਰਤਨੀਆਂ ਨੂੰ, ਕਥਾਵਾਚਕਾਂ ਨੂੰ, ਇੱਥੋਂ ਤੱਕ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਕਿੰਜ ਪਿਆਰ ਕੀਤਾ, ਕਿੰਜ ਉਪਹਾਰ ਦਿੱਤੇ, ਕਿਵੇਂ ਮਹਾਰਾਜ ਜੀ ਨੇ ਰੱਖਿਆ, ਉਹ ਆਪਾਂ ਕੱਲ੍ਹ ਦੇ ਦਿਨ ਇਹ ਸਰਵਣ ਕਰਾਂਗੇ। ਅੱਗੇ ਜੋ ਵਿਚਾਰ ਆਉਣੀ ਮਹਾਰਾਜ ਜੀ ਦੀ ਆਨੰਦਮਈ ਚੜ੍ਹਦੀ ਕਲਾ ਵਾਲੀ ਹੋਣੀ ਹੈ। ਜਿਹੜੇ ਜਿਹੜੇ ਗੁਰਸਿੱਖ ਜੁੜੇ ਹੋ, ਬਿਲਕੁਲ ਵੀ ਨਾਗਾ ਨਾ ਪਾਇਓ। ਮਹਾਰਾਜ ਜੀ ਕਿਰਪਾ ਕਰਨ। ਸਰਬੱਤ ਸੰਗਤਾਂ ਦਾ ਧੰਨਵਾਦ। ਹਾਜ਼ਰੀਆਂ ਭਰਦਿਆਂ ਤੋਂ, ਬੇਨਤੀਆਂ ਕਰਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਜਾਂਦੀਆਂ। ਆਪ ਜੀ ਬਖਸ਼ਣਹਾਰੋ, ਬਖਸ਼ ਲੈਣਾ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।